ਅੱਛਾ ਜੀ।
ਪਿਛਲੀ ਵਾਰ ਸਾਡਾ ਇੱਕ ਮੇਨ ਮੁੱਦਾ ਇਹ ਸੀ ਕਿ ਪਿਛਲੇ ਕੁਝ ਸਮੇਂ ਤੋਂ ਚਾਣਚੱਕ ਅਸੀਂ ਦੇਖ ਰਹੇ ਹਾਂ ਕਿ ਸਿੱਖ ਵਿਰੋਧੀ ਪ੍ਰਚਾਰ ਬਹੁਤ ਹੋ ਰਿਹਾ।
ਹਾਂਜੀ ਹਾਂਜੀ।
ਇਹ ਸਾਡਾ ਇੱਕ ਮੇਨ ਮੁੱਦਾ ਸੀ।
ਹਾਂਜੀ ਹਾਂਜੀ।
ਇੰਟਰਨੈਟ ਉੱਤੇ ਅਸੀਂ ਦੇਖ ਰਹੇ ਹਾਂ ਐਸੇ ਪੇਜ ਬਣ ਗਏ ਹਨ ਜੋ ਸਿੱਖ ਧਰਮ ਦਾ, ਸਿੱਖ ਟ੍ਰੈਡੀਸ਼ਨ ਦਾ, ਸਿੱਖ ਗੁਰੂਆਂ ਦਾ ਅਪਮਾਨ ਕਰਦੇ ਆ। ਫੇਸਬੁੱਕ ਉੱਤੇ ਹੀ ਅਗਰ ਅਸੀਂ ਦੇਖੀਏ ਤਾਂ ਲੋਕਾਂ ਨੇ ਆਪਣੇ ਪਰਸਨਲ ਅਕਾਊਂਟ ਬਣਾਏ ਹੋਏ ਆ ਜਿੱਥੇ ਉਹ ਬੜੇ ਅਪਮਾਨਜਨਕ ਕਮੈਂਟ ਕਰਦੇ ਆ। ਹੁਣ ਇਹਦੇ ਜਵਾਬ ਵਿੱਚ ਇੱਕ ਇੰਡੀਵਿਜੂਅਲ ਸਿੱਖ ਨੂੰ ਕੀ ਕਰਨਾ ਚਾਹੀਦਾ, ਇੱਕ ਸਮੂਹ ਦੇ ਰੂਪ ਵਿੱਚ, ਇੱਕ ਗਰੁੱਪ ਦੇ ਰੂਪ ਵਿੱਚ, ਇੱਕ ਸੰਗਤ ਦੇ ਰੂਪ ਵਿੱਚ ਕੀ ਕਰਨਾ ਚਾਹੀਦਾ? ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜੇ ਲੋਕ ਕੁਝ ਐਸੀਆਂ ਚੀਜ਼ਾਂ ਲਿਖ ਰਹੇ ਹਨ ਜੋ ਗੁਰੂ ਸਾਹਿਬਾਂ ਪ੍ਰਤੀ ਅਪਮਾਨ ਦਰਸਾਉਂਦੀਆਂ, ਸਿੱਖਾਂ ਦਾ ਅਪਮਾਨ ਕਰਦੀਆਂ, ਉਹਨਾਂ ਦਾ ਜਵਾਬ ਦੇਣ ਵਾਸਤੇ ਕੁਝ ਮੁੰਡੇ ਖੁੰਡੇ ਜਿਹੇ ਲੋਕ ਜਿਨ੍ਹਾਂ ਨੂੰ ਇਤਿਹਾਸ ਦੀ ਜਾਂ ਧਰਮ ਦੀ ਕੋਈ ਬਹੁਤੀ ਸਮਝ ਨਹੀਂ, ਗੁਰਬਾਣੀ ਦੀ ਕੋਈ ਬਹੁਤੀ ਸਮਝ ਨਹੀਂ, ਉਹ ਜਦੋਂ ਉਹਨਾਂ ਨਾਲ ਬਹਿਸ ਕਰਨ ਵਾਸਤੇ ਜਾਂਦੇ ਆ ਤਾਂ ਉਹ ਵੀ ਕੁਝ ਐਸੀਆਂ ਗੱਲਾਂ ਕਰਨ ਲੱਗ ਜਾਂਦੇ ਆ ਜੋ ਉਹਨਾਂ ਵਾਸਤੇ ਅਪਮਾਨਜਨਕ ਹੋ ਜਾਂਦੀਆਂ ਜਾਂ ਉਹਨਾਂ ਦੇ ਰਿਲੀਜਨ ਵਾਸਤੇ ਅਪਮਾਨਜਨਕ ਹੋ ਜਾਂਦੀਆਂ।
ਹੂੰ।
ਪਿਛਲੀ ਵਾਰ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਜੇ ਕੋਈ ਵਿਅਕਤੀ, ਕੋਈ ਆਦਮੀ ਆ ਕੇ ਤੁਹਾਡੇ ਪਿਓ ਨੂੰ ਗਾਲ ਕੱਢਦਾ ਤਾਂ ਉੱਥੇ ਤੁਹਾਡਾ ਕੀ ਫਰਜ਼ ਬਣਦਾ ਕਿ ਤੁਸੀਂ ਜਵਾਬ ਵਿੱਚ ਉਸਦੇ ਪਿਓ ਨੂੰ ਗਾਲ ਕੱਢੋ?
ਨਹੀਂ।
ਤੁਸੀਂ ਵੱਧ ਤੋਂ ਵੱਧ ਇਹ ਕਰ ਸਕਦੇ ਹੋ ਕਿ ਤੁਸੀਂ ਉਸਨੂੰ ਇਗਨੋਰ ਕਰ ਦੇਵੋ। ਜੇ ਤੁਸੀਂ ਉਸਨੂੰ ਨਹੀਂ ਇਗਨੋਰ ਕਰ ਸਕਦੇ ਤਾਂ ਤੁਸੀਂ ਉਸ ਬੰਦੇ ਨਾਲ ਪੰਗਾ ਲਵੋ ਜਿਹੜਾ ਗਾਲਾਂ ਕੱਢ ਰਿਹਾ, ਉਸ ਬੰਦੇ ਨੂੰ ਸਜ਼ਾ ਦਿਓ ਜੋ ਤੁਹਾਡੇ ਪਿਓ ਨੂੰ ਗਾਲਾਂ ਕੱਢ ਰਿਹਾ।
ਹੂੰ।
ਇਹ ਨਹੀਂ ਕਿ ਉਹ ਤੁਹਾਡੇ ਪਿਓ ਨੂੰ ਗਾਲਾਂ ਕੱਢ ਰਿਹਾ, ਤੁਸੀਂ ਉਸਦੇ ਪਿਓ ਨੂੰ ਗਾਲਾਂ ਕੱਢਣਾ ਸ਼ੁਰੂ ਕਰ ਦਿਓ।
ਹੂੰ।
ਇੱਥੇ ਇੱਕ ਗੱਲ ਇਹ ਨੋਟ ਕਰਨੀ ਹੈ ਕਿ ਸਿੱਖ ਗੁਰੂਆਂ ਪ੍ਰਤੀ ਬੁਰੀ ਭਾਵਨਾ ਰੱਖਣ ਵਾਲੇ ਲੋਕ ਗੁਰੂ ਨਾਨਕ ਕਾਲ ਤੋਂ ਹੀ ਮੌਜੂਦ ਸੀ। ਜਦੋਂ ਗੁਰੂ ਨਾਨਕ ਦੇਵ ਜੀ ਇਸ ਸੰਸਾਰ ਦੇ ਵਿੱਚ ਵਿਚਰ ਰਹੇ ਸੀਗੇ, ਉਸ ਵੇਲੇ ਬਹੁਤ ਲੋਕ ਐਸੇ ਸੀ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਸੀ। ਕਈ ਵਾਰ ਤਾਂ ਵਿਰੋਧ ਬੜੀਆਂ ਅਜੀਬ ਜਿਹੀਆਂ ਗੱਲਾਂ ਉੱਥੋਂ ਹੁੰਦਾ ਸੀ। ਭਾਈ ਲਾਲੋ ਜੀ ਦੇ ਘਰ ਗੁਰੂ ਨਾਨਕ ਦੇਵ ਜੀ ਠਹਿਰੇ ਤਾਂ ਮਲਿਕ ਭਾਗੋ ਨੂੰ ਇਤਰਾਜ਼ ਸੀ।
ਕਿਹੜੀ ਗੱਲ ਪਿੱਛੇ ਇਤਰਾਜ਼ ਸੀ ਕਿ ਤੁਸੀਂ ਉੱਚੀ ਜਾਤ ਦੇ ਹੋ ਕੇ ਇੱਕ ਨੀਵੀਂ ਜਾਤ ਵਾਲੇ ਦੇ ਘਰ ਰਹਿ ਕੇ ਖਾਣਾ ਖਾ ਰਹੇ ਹੋ ਤੇ ਮੈਂ ਉੱਚੀ ਜਾਤ ਦਾ, ਤੁਸੀਂ ਮੇਰੇ ਘਰ ਕਿਉਂ ਨਹੀਂ ਆ ਕੇ ਖਾਣਾ ਖਾ ਰਹੇ? ਉਸਨੇ ਭੋਜ ਕੀਤਾ, ਜਿਵੇਂ ਲੰਗਰ ਵਗੈਰਾ ਹੁੰਦੇ, ਉਹਨੇ ਆਪਣੇ ਘਰ ਭੋਜ ਕੀਤਾ, ਸਾਰੇ ਲੋਕਾਂ ਨੂੰ ਬੁਲਾਇਆ, ਜਿੰਨੇ ਸਾਧੂ ਸੰਤ ਸੀ ਉੱਥੇ ਇਲਾਕੇ 'ਚ ਘੁੰਮਦੇ ਫਿਰਦੇ ਉਹਨਾਂ ਨੂੰ ਵੀ ਬੁਲਾਇਆ, ਉਹ ਸਾਰੇ ਪਹੁੰਚੇ ਵੀ। ਜਦੋਂ ਬਹੁਤ ਸਵਾਦਲੀਆਂ ਬੜੀਆਂ ਅੱਛੀਆਂ ਅੱਛੀਆਂ ਚੀਜ਼ਾਂ ਬਣੀਆਂ, ਹੁਣ ਕੌਣ ਨਹੀਂ ਜਾਂਦਾ ਉੱਥੇ ਖਾਣ ਵਾਸਤੇ ਜੇ ਫ੍ਰੀ 'ਚ ਮਿਲ ਰਹੀਆਂ ਹੋਣ? ਉਹ ਖਾਸ ਤੌਰ 'ਤੇ ਜਿਹੜੇ ਧਾਰਮਿਕ ਸ਼੍ਰੇਣੀ ਦੇ ਲੋਕ ਆ, ਉਹਨਾਂ ਨੂੰ ਤਾਂ ਖਾਣ ਦੇ ਨਾਲ ਦਕਸ਼ਣਾ ਵੀ ਮਿਲਣੀ ਹੈ। ਪਰ ਗੁਰੂ ਨਾਨਕ ਦੇਵ ਜੀ ਨਹੀਂ ਗਏ, ਗੁਰੂ ਨਾਨਕ ਦੇਵ ਜੀ ਨਹੀਂ ਗਏ। ਉਹਨਾਂ ਨੇ ਉਹ ਜੋ ਰੁੱਖੀ ਮਿੱਸੀ ਭਾਈ ਲਾਲੋ ਦੇ ਘਰ ਮਿਲ ਰਹੀ ਸੀ, ਭਾਈ ਲਾਲੋ ਦੇ ਘਰ ਖਾਧੀ। ਗੁਰੂ ਨਾਨਕ ਦੇਵ ਜੀ ਨੂੰ ਸੱਦਾ ਆਇਆ, ਗੁਰੂ ਨਾਨਕ ਦੇਵ ਜੀ ਨਹੀਂ ਗਏ। ਇੱਕ ਵਾਰ ਫਿਰ ਬੁਲਾਇਆ, ਨਹੀਂ ਗਏ। ਦੂਜੀ ਵਾਰ ਫਿਰ ਬੁਲਾਇਆ, ਨਹੀਂ ਗਏ। ਫਿਰ ਜ਼ਬਰਦਸਤੀ ਲੈ ਕੇ ਜਾਣ ਵਾਲੀ ਗੱਲ ਹੋਈ। ਇਤਿਹਾਸ 'ਚ ਲਿਖਿਆ ਮਿਲਦਾ, ਮਲਿਕ ਭਾਗੋ ਨੇ ਕਿਹਾ ਜਿੱਦਾਂ ਮਰਜ਼ੀ ਤੁਸੀਂ ਜ਼ਬਰਦਸਤੀ ਲੈ ਕੇ ਆਓ। ਫਿਰ ਉੱਥੇ ਮਹਾਰਾਜ ਗਏ। ਅੱਗੇ ਸਾਰੀ ਸਾਖੀ ਤੁਹਾਨੂੰ ਪਤਾ, ਮੈਂ ਸਾਖੀ ਸੁਣਾਉਣ ਦੀ ਗੱਲ ਨਹੀਂ ਕਰ ਰਿਹਾ। ਮੇਰਾ ਮਤਲਬ ਇਹ ਦੱਸਣ ਦਾ ਕਿ ਗੁਰੂ ਨਾਨਕ ਦੇ ਸਮੇਂ ਵੀ ਐਸੇ ਲੋਕ ਬੈਠੇ ਸਨ ਜੋ ਗੁਰੂ ਨਾਨਕ ਦੇਵ ਦਾ ਵਿਰੋਧ ਕਰਦੇ ਸੀ। ਹੁਣ ਤੁਸੀਂ ਸਿਰਫ ਇਸੇ ਸਾਖੀ ਨੂੰ ਲੈ ਲਓ, ਭਾਈ ਲਾਲੋ ਦੀ, ਮਲਿਕ ਭਾਗੋ ਦੀ, ਗੁਰੂ ਨਾਨਕ ਦੇਵ ਜੀ ਦੀ। ਕੀ ਗੁਰੂ ਨਾਨਕ ਦੇਵ ਜੀ ਨੇ ਮਲਿਕ ਭਾਗੋ ਦਾ ਕੋਈ ਜੁਰਮ ਕੀਤਾ ਸੀ? ਮੇਰਾ ਹੱਕ ਹੈ ਮੈਂ ਕਿਸੇ ਦੇ ਘਰ ਰੋਟੀ ਖਾਵਾਂ, ਮੈਂ ਨਾ ਖਾਵਾਂ। ਮੇਰਾ ਹੱਕ ਹੈ ਮੈਂ ਕਿਸੇ ਨਾਲ ਵਰਤਨ ਰੱਖਣਾ ਚਾਹੁੰਦਾ ਕਿ ਨਹੀਂ ਰੱਖਣਾ ਚਾਹੁੰਦਾ। ਉਹਨੇ ਭੋਜ ਕੀਤਾ, ਗੁਰੂ ਨਾਨਕ ਸਾਹਿਬ ਦਾ ਹੱਕ ਹੈ ਜਾਣਾ। ਅਗਰ ਜੇ ਉਹਨਾਂ ਨੂੰ ਸੱਦਾ ਦਿੱਤਾ ਤਾਂ ਉਹ ਜਾਣ, ਜੇ ਉਹਨਾਂ ਦੀ ਇੱਛਾ ਨਹੀਂ ਜਾਣ ਦੀ ਤਾਂ ਨਾ ਜਾਣ। ਮਲਿਕ ਭਾਗੋ ਜਾਤ ਪਾਤ ਨੂੰ ਮੰਨਦਾ ਹੈ, ਮਲਿਕ ਭਾਗੋ ਜਾਤ ਪਾਤ ਨੂੰ ਮੰਨਦਾ ਹੈ। ਉਹ ਮਲਿਕ ਭਾਗੋ ਦਾ ਨਿੱਜੀ ਮਾਮਲਾ ਹੋ ਸਕਦਾ ਹੈ, ਲੇਕਿਨ ਉਹ ਆਪਣੀ ਜਾਤ ਪਾਤ ਵਾਲੀ ਸੋਚ ਨੂੰ ਗੁਰੂ ਨਾਨਕ ਦੇਵ ਜੀ ਉੱਤੇ ਕਿਵੇਂ ਥੋਪ ਸਕਦਾ? ਉਹ ਜਾਤ ਪਾਤ ਨੂੰ ਮੰਨ ਰਿਹਾ ਮਲਿਕ ਭਾਗੋ, ਉਹ ਉਹਦਾ ਨਿੱਜੀ ਮਾਮਲਾ ਹੋ ਸਕਦਾ ਹੈ, ਲੇਕਿਨ ਉਹ ਆਪਣੀ ਜਾਤ ਪਾਤ ਵਾਲੀ ਵਿਚਾਰਧਾਰਾ ਨੂੰ ਗੁਰੂ ਨਾਨਕ ਦੇਵ ਜੀ ਉੱਤੇ ਥੋਪ ਰਿਹਾ ਹੈ।
ਸਹੀ।
ਤਾਂ ਹੀ ਉਸ ਨੂੰ ਇਤਰਾਜ਼ ਹੈ ਨਾ ਕਿ ਗੁਰੂ ਨਾਨਕ ਇੱਕ ਨੀਵੀਂ ਜਾਤ ਵਾਲੇ ਦੇ ਘਰ ਬੈਠ ਕੇ ਰੋਟੀ ਕਿਉਂ ਖਾ ਰਿਹਾ। ਤਾਂ ਧਾਰਮਿਕ ਸੁਤੰਤਰਤਾ ਇਹ ਨਹੀਂ ਹੈਗੀ ਕਿ ਅਗਰ ਤੁਸੀਂ ਜਾਤ ਪਾਤ ਮੰਨ ਰਹੇ ਹੋ ਤਾਂ ਦੂਸਰੇ ਵੀ ਤੁਹਾਡੇ ਪਿੱਛੇ ਲੱਗ ਕੇ ਜਾਤ ਪਾਤ ਨੂੰ ਮੰਨਣ। ਇਹ ਧਾਰਮਿਕ ਸੁਤੰਤਰਤਾ ਨਹੀਂ ਹੈ। ਅਸੀਂ ਜਾਤ ਪਾਤ ਨੂੰ ਨਹੀਂ ਮੰਨਦੇ, ਕੋਈ ਹੋਰ ਮੰਨ ਰਿਹਾ ਉਸ ਦਾ ਨਿੱਜੀ ਮਾਮਲਾ ਹੋਏਗਾ, ਲੇਕਿਨ ਜੇ ਉਹ ਆਪਣੀ ਜਾਤ ਪਾਤ ਵਾਲੀ ਵਿਚਾਰਧਾਰਾ ਨੂੰ ਕਿਸੇ ਆਨੇ ਬਹਾਨੇ ਕਿਸੇ ਵੀ ਤਰੀਕੇ ਨਾਲ ਸਾਡੇ ਉੱਤੇ ਥੋਪ ਰਿਹਾ ਤਾਂ ਅਸੀਂ ਉਸ ਦੀ ਗੱਲ ਨੂੰ ਨਹੀਂ ਮੰਨਾਂਗੇ। ਬਦਲੇ ਵਿੱਚ ਉਹ ਸਾਡੇ ਸਿਧਾਂਤ ਦੀ ਬੇਇੱਜ਼ਤੀ ਕਰਦਾ ਰਵੇ, ਉਹ ਉਸ ਦਾ ਇੱਕ ਵੱਖਰੀ ਮਤਲਬ ਉਹਦਾ ਕਾਰਨ ਹੋ ਸਕਦਾ।
ਇਹ ਸਾਡੇ ਤੱਥ ਹਨ ਕਿ ਅਸੀਂ ਜਾਤ ਪਾਤ ਨੂੰ ਨਹੀਂ ਮੰਨਦੇ। ਲੰਗਰ ਦੇ ਵਿੱਚ ਕੋਈ ਵੀ ਬੈਠ ਸਕਦਾ, ਕਿਸੇ ਵੀ ਜਾਤ ਵਾਲਾ ਹੋਵੇ, ਔਰ ਚਾਹੇ ਤਥਾਕਥਿਤ ਉੱਚੀ ਜਾਤ ਹੋਵੇ, ਚਾਹੇ ਤਥਾਕਥਿਤ ਨੀਵੀਂ ਜਾਤ ਹੋਵੇ। ਅਗਰ ਕੋਈ ਐਸਾ ਸੈਕਟ, ਕੋਈ ਐਸਾ ਸੰਪਰਦਾਇ ਹੈ ਜੋ ਜਾਤ ਪਾਤ ਨੂੰ ਮੰਨਦਾ ਔਰ ਜੋ ਕਹਿੰਦਾ ਬ੍ਰਾਹਮਣ ਅਲੱਗ ਰੋਟੀ ਖਾਏ ਔਰ ਸ਼ੂਦਰ ਅਲੱਗ ਰੋਟੀ ਖਾਏ, ਉਹਨਾਂ ਦਾ ਆਪਣੇ ਤੱਕ ਮਤਲਬ ਠੀਕ ਹੈ, ਲੇਕਿਨ ਉਹ ਉਸ ਆਧਾਰ ਤੇ ਸਾਡੇ ਅਗਰ ਰਿਲੀਜਨ ਨੂੰ ਗਲਤ ਕਹਿੰਦੇ ਆ ਤਾਂ ਸਾਨੂੰ ਉਸ ਚੀਜ਼ ਵੱਲ ਧਿਆਨ ਨਹੀਂ ਦੇਣਾ ਚਾਹੀਦਾ।
ਹਾਂਜੀ।
ਆਓ ਜੀ ਆਓ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਬੈਠੋ। ਤਾਂ ਸਾਨੂੰ ਉਸ ਚੀਜ਼ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਔਰ ਸਾਨੂੰ ਇਹ ਵੀ ਨਹੀਂ ਸੋਚ ਲੈਣਾ ਚਾਹੀਦਾ ਕਿ ਇਹ ਕੋਈ ਅਪਮਾਨ ਵਾਲੀ ਗੱਲ ਹੈ ਔਰ ਅਸੀਂ ਬੜੇ ਨਿੰਮੋ ਜਣੇ ਹੋ ਕੇ ਬੜੇ ਉਦਾਸ ਹੋ ਕੇ ਬੈਠ ਜਾਈਏ। ਸਮਝ ਰਹੇ ਹੋ ਨਾ ਮੇਰੀ ਗੱਲ?
ਸਮਝ ਗਏ।
ਤਾਂ ਅਗਰ ਕੋਈ ਸਾਡੇ ਗੁਰੂਆਂ ਦੀ ਆਪਣੇ ਵੱਲੋਂ ਬੇਇੱਜ਼ਤੀ ਕਰਦਾ, ਸਾਡੇ ਗੁਰੂ ਦੀ ਬੇਇੱਜ਼ਤੀ ਨਹੀਂ ਹੋ ਸਕਦੀ। ਸੂਰਜ ਹੈ ਆਕਾਸ਼ ਦੇ ਵਿੱਚ, ਇੱਥੇ 1 ਕਰੋੜ, 10 ਕਰੋੜ, 100 ਕਰੋੜ ਲੋਕ ਵੀ ਸੂਰਜ ਉੱਤੇ ਥੁੱਕਣ, ਸੂਰਜ ਦੀ ਬੇਇੱਜ਼ਤੀ ਨਹੀਂ ਹੈਗੀ,
ਨਹੀਂ ਜੀ, ਪਹਿਲਾਂ ਉਹ ਤਾਂ ਆਪਣੇ ਉੱਪਰ ਹੀ ਗਿਰੇਗਾ ਜੀ।
ਆਪਣੇ ਉੱਤੇ ਕਰਨਾ।
ਆਪਣੇ ਉੱਤੇ ਡਿੱਗੇਗਾ। ਕੋਈ ਸਾਡੇ ਗੁਰੂ ਦੀ ਨਿੰਦਾ ਕਰਦਾ, ਸਾਡੇ ਗੁਰੂ ਦੀ ਕੋਈ ਉਹਦੇ 'ਚ ਬੇਇੱਜ਼ਤੀ ਨਹੀਂ ਹੈ। ਸਾਡੇ ਪੰਥ ਦੀ ਨਿੰਦਾ ਕਰਦਾ, ਸਾਡੇ ਪੰਥ ਦੀ ਕੋਈ ਬੇਇੱਜ਼ਤੀ ਨਹੀਂ ਹੈ। ਗੱਲ ਬਿਲਕੁਲ ਸਾਫ਼ ਹੈ। ਮੈਂ ਤੁਹਾਨੂੰ ਮਲਕ ਭਾਗੋ ਦੀ ਉਦਾਹਰਣ ਦਿੱਤੀ। ਮਲਕ ਭਾਗੋ ਨੇ ਆਪਣੇ ਘਰ ਭੋਜ ਕੀਤਾ, ਗੁਰੂ ਨਾਨਕ ਦੇਵ ਜੀ ਨੂੰ ਬੁਲਾਇਆ, ਗੁਰੂ ਨਾਨਕ ਦੇਵ ਜੀ ਨਹੀਂ ਗਏ। ਦੂਜੀ ਵਾਰ ਬੁਲਾਇਆ, ਨਹੀਂ ਗਏ। ਤੀਜੀ ਵਾਰ ਬੁਲਾਇਆ, ਨਹੀਂ ਗਏ। ਫਿਰ ਉਹਨੇ ਆਪਣੀ ਆਕੜ ਸੀ ਨਾ, ਰਾਜਸੱਤਾ ਆ ਗਈ, ਇੱਕ ਤਾਕਤ ਸੀਗੀ ਉਹਦੇ ਕੋਲ, ਉਹਨੇ ਕਿਹਾ ਉਹਨੂੰ ਧੱਕੇ ਨਾਲ ਲੈ ਕੇ ਆਓ। ਗੁਰੂ ਮਹਾਰਾਜ ਗਏ। ਹੁਣ ਸਵਾਲ ਇਹ ਹੈਗਾ ਕਿ ਜਦੋਂ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ ਬੈਠ ਕੇ ਰੋਟੀ ਖਾ ਰਹੇ ਆ, ਤਾਂ ਉਹ ਮਲਕ ਭਾਗੋ ਦਾ ਤਾਂ ਕੋਈ ਅਪਮਾਨ ਨਹੀਂ ਕਰ ਰਹੇ ਨਾ। ਮਲਕ ਭਾਗੋ ਦੇ ਘਰ ਦੇ ਵਿੱਚ ਤਾਂ ਭਾਈ ਲਾਲੋ ਨੂੰ ਨਹੀਂ ਵਾੜ ਰਹੇ ਨਾ, ਉਹ ਖੁਦ ਬੈਠੇ ਆ ਭਾਈ ਲਾਲੋ ਦੇ ਘਰ। ਹੁਣ ਸਵਾਲ ਕੀ ਹੈ ਕਿ ਮਲਕ ਭਾਗੋ ਨੂੰ ਅਸਲੀ ਗੱਲ ਜਿਹੜੀ ਕੀ ਹੈ, ਅਸਲੀ ਗੱਲ ਇਹ ਹੈ ਕਿ ਮਲਕ ਭਾਗੋ ਨੂੰ ਇਹ ਲੱਗਦਾ ਕਿ ਮੈਂ ਉੱਚੀ ਜਾਤ ਦਾ ਹਾਂ, ਮੈਂ ਉੱਚੀ ਜਾਤ ਦਾ ਹਾਂ, ਇਸ ਸਾਧੂ ਨੂੰ ਚਾਹੀਦਾ ਸੀ ਕਿ ਇਹ ਮੇਰੀ ਲੋਲੋ ਪੋਪੋ ਕਰਦਾ, ਮੇਰੀ ਚਾਪਲੂਸੀ ਕਰਦਾ, ਮੇਰੇ ਦਰ ਤੇ ਆਂਦਾ, ਜਿਵੇਂ ਬਾਕੀ ਹੱਥ ਅੱਡਦੇ ਇਦਾਂ ਇਹ ਵੀ ਹੱਥ ਅੱਡਦਾ। ਮੈਂ ਬਹੁਤ ਪੈਸੇ ਵਾਲਾ, ਮੇਰੇ ਕੋਲ ਰੋਲ ਪਾਵਰ ਵੀ ਹੈ, ਰਾਜਨੀਤਿਕ ਤਾਕਤ ਵੀ ਹੈ, ਔਰ ਮੈਂ ਭਾਂਤ ਭਾਂਤ ਦੇ 36 ਪ੍ਰਕਾਰ ਦੇ ਮਿਸ਼ਟਾਨ ਅਨਾਜ ਖਵਾ ਸਕਦਾ, ਇਹਨਾਂ ਨੂੰ ਭੋਜਨ ਕਰਵਾ ਸਕਦਾ, ਲੇਕਿਨ ਇੱਕ ਗਰੀਬ ਦੇ ਘਰ ਇਹ ਰੋਟੀ ਉੱਥੇ ਖਾ ਰਹੇ। ਤਾਂ ਆਪਣੀ ਉਸ ਚੀਜ਼ ਨੂੰ ਛੁਪਾਉਣ ਵਾਸਤੇ ਉਹ ਆਪਣੀ ਤਾਕਤ ਨੂੰ ਵਰਤਦਾ ਕਿ ਧੱਕੇ ਨਾਲ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਕੋਲ ਬੁਲਾਉਂਦਾ। ਗੁਰੂ ਨਾਨਕ ਦੇਵ ਜੀ ਵੀ ਚਲੇ ਜਾਂਦੇ, ਲੋਕਾਂ ਨੂੰ ਇਹਨਾਂ ਦਾ ਇੱਕ ਚਿਹਰਾ ਤਾਂ ਦਿਖਾ ਦਈਏ, ਇਹਨਾਂ ਨੂੰ ਇਹਨਾਂ ਦਾ ਚਿਹਰਾ ਤਾਂ ਦਿਖਾ ਦਈਏ। ਅੱਗੇ ਸਾਖੀ ਤੁਹਾਨੂੰ ਸਾਰਿਆਂ ਨੂੰ ਪਤਾ, ਗੁਰੂ ਨਾਨਕ ਦੇਵ ਜੀ ਨੇ ਸੱਚ ਬੋਲਿਆ ਉੱਥੇ ਕਿ ਤੇਰੀ ਜਿਹੜੀ ਕਮਾਈ ਹੈ ਨਾ, ਉਹ ਹੱਕ ਹਲਾਲ ਦੀ ਨਹੀਂ ਹੈ, ਮਜ਼ਲੂਮਾਂ ਤੇ ਜ਼ੁਲਮ ਕੀਤਾ ਤੂੰ, ਉਹਨਾਂ ਦੀ ਕਮਾਈ ਤੂੰ ਇਕੱਠੀ ਕੀਤੀ ਹੈ, ਉਹਨਾਂ ਵਿੱਚੋਂ ਫਿਰ ਤੂੰ ਦਾਨ ਕਰ ਰਿਹਾ।
ਮੈਂ ਤੁਹਾਡੇ ਤੋਂ ਇੱਥੇ ਤੁਸੀਂ ਬੈਠੇ ਹੋ, ਮੈਂ ਤੁਹਾਡੇ ਤੋਂ ਪੈਸੇ ਖੋਹ ਲਵਾਂ, ਪੈਸੇ ਖੋਹ ਕੇ ਬਾਹਰ ਮੈਂ ਦਾਨ ਕਰਾਂ, ਉਹ ਦਾਨ ਲੱਗਦਾ ਨਹੀਂ ਹੈ ਨਾ ਕਦੇ। ਤੇ ਇਹ ਵੀ ਚੀਜ਼ ਹੈਗੀ ਆ, ਇੱਕ ਤਾਂ ਇਹ ਕਿ ਉਹਨਾਂ ਨੂੰ ਲੱਗਦਾ ਸਾਡੇ ਪਾਪ ਧੁਲ ਜਾਣਗੇ, ਦੂਸਰਾ ਇਹ ਕਿ ਲੋਕਾਂ ਅੱਗੇ ਦਿਖਾਵਾ ਹੋ ਜਾਂਦਾ ਕਿ ਦੇਖੋ ਅਸੀਂ ਦਾਨੀ ਹਾਂ, ਤਾਂ ਸਾਡੇ ਜਿਹੜੇ ਕੀਤੇ ਹੋਏ ਪਾਪ ਲੋਕ ਉਹ ਭੁੱਲ ਜਾਣਗੇ, ਲੋਕ ਇਹ ਦੇਖਣਗੇ ਦੇਖੋ ਕਿੱਡਾ ਵੱਡਾ ਦਾਨੀ ਹੈ। ਤਾਂ ਅੱਜ ਦੀ ਸਥਿਤੀ ਵਿੱਚ ਮੈਂ ਮਲਿਕ ਭਾਗੋ ਦੀ ਤੁਹਾਨੂੰ ਉਦਾਹਰਣ ਦਿੱਤੀ ਹੈ। ਮਲਿਕ ਭਾਗੋ ਅਗਰ ਆਪਣੇ ਵੱਲੋਂ ਗੁਰੂ ਨਾਨਕ ਦੀ ਬੇਇੱਜ਼ਤੀ ਕਰਦਾ ਹੈ ਤਾਂ ਗੁਰੂ ਨਾਨਕ ਦੀ ਕੋਈ ਬੇਇੱਜ਼ਤੀ ਨਹੀਂ ਹੈ। ਅੱਜ ਦੇ ਦੌਰ ਵਿੱਚ ਕੋਈ ਇੰਟਰਨੈਟ ਦੇ ਉੱਤੇ ਕੋਈ ਕੁੜੀਆਂ ਦੀ ਪ੍ਰੋਫਾਈਲ ਬਣਾਈ ਹੋਈ ਹੈ ਫੇਕ, ਕਿਸੇ ਨੇ ਕੋਈ ਝੂਠਾ ਨਾਮ ਰੱਖਿਆ ਹੋਇਆ, ਕੋਈ ਹਿੰਦੂ ਆ ਉਹ ਮੁਸਲਮਾਨ ਬਣਿਆ, ਕੋਈ ਮੁਸਲਮਾਨ ਆ ਹਿੰਦੂ ਬਣਿਆ, ਕੋਈ Sikh ਆ ਉਹ ਹਿੰਦੂ ਬਣਿਆ, ਕੋਈ Sikh ਆ ਉਹਨੇ ਹਿੰਦੂ ਦੀ ਪ੍ਰੋਫਾਈਲ ਬਣਾਈ। ਇਸੇ ਤਰ੍ਹਾਂ ਚੱਲਦਾ ਨਾ। ਉਹਨਾਂ ਵਿੱਚ ਇੰਨੀ ਹਿੰਮਤ ਵੀ ਨਹੀਂ ਹੈ ਕਿ ਆਪਣੇ ਅਸਲੀ ਚਿਹਰੇ ਸਾਹਮਣੇ ਲਿਆਉਣ, ਫਿਰ ਦਲੀਲ ਦੇ ਨਾਲ ਗੱਲ ਕਰਨ। ਇਹਨਾਂ ਲੋਕਾਂ ਦੇ ਸਾਡੇ ਗੁਰੂਆਂ ਪ੍ਰਤੀ ਕੁਝ ਅਪਮਾਨਜਨਕ ਟਿੱਪਣੀਆਂ ਕਰਨ ਦੇ ਨਾਲ ਸਾਡੇ ਗੁਰੂਆਂ ਦਾ ਕੋਈ ਅਪਮਾਨ ਨਹੀਂ ਹੈ। ਮੈਂ ਪਿਛਲੀ ਵਾਰ ਵੀ ਤੁਹਾਨੂੰ ਗੱਲ ਕਹੀ ਸੀ ਕਿ ਜੇ ਕੋਈ ਮੇਰੇ ਬਾਪ ਨੂੰ ਗਾਲੀ ਕੱਢਦਾ ਹੈ ਤਾਂ ਬਦਲੇ ਵਿੱਚ ਮੈਨੂੰ ਇਹ ਨਹੀਂ ਚਾਹੀਦਾ ਕਿ ਮੈਂ ਉਸਦੇ ਬਾਪ ਨੂੰ ਗਾਲੀ ਕੱਢਾਂ। ਅਗਰ ਮੇਰੇ 'ਚ ਸਮਰੱਥਾ ਹੈਗੀ ਆ ਤਾਂ ਮੈਂ ਉਸ ਬੰਦੇ ਨੂੰ ਪਕੜ ਲਵਾਂ, ਉਸ ਬੰਦੇ ਨੂੰ ਮੈਂ ਸਜ਼ਾ ਦੇਵਾਂ ਜੋ ਮੇਰੇ ਪਿਓ ਨੂੰ ਗਾਲ ਕੱਢ ਰਿਹਾ, ਜਾਂ ਮੈਂ ਉਸ ਨੂੰ ਇਗਨੋਰ ਕਰ ਦੇਵਾਂ। ਲੇਕਿਨ ਉਸ ਬੰਦੇ ਦਾ ਪਿਓ ਦਾ ਕੋਈ ਕਸੂਰ ਨਹੀਂ ਹੈ ਨਾ ਉਹਦੇ ਵਿੱਚ। ਉਸ ਬੰਦੇ ਦੇ ਪਿਓ ਦਾ ਕਸੂਰ ਨਹੀਂ ਹੈ ਕਿ ਮੈਂ ਉਸ ਨੂੰ ਗਾਲੀ ਕੱਢਾਂ। ਅੱਜ ਅਸੀਂ ਅਗਰ ਗੱਲ ਕਰੀਏ, ਪੁਰਾਣੇ ਰਿਸ਼ੀ ਮੁਨੀ ਹੋਏ, ਪੁਰਾਣੇ ਅਵਤਾਰ ਹੋਏ, ਅੱਜ ਜੇ ਕੋਈ ਉਹਨਾਂ ਦਾ ਭਗਤ ਬਣ ਕੇ ਸਾਡੇ ਗੁਰੂਆਂ ਦਾ ਅਪਮਾਨ ਕਰਦਾ ਹੈ ਤਾਂ ਉਹਨਾਂ ਅਵਤਾਰਾਂ ਦਾ, ਉਹਨਾਂ ਰਿਸ਼ੀ ਮੁਨੀਆਂ ਦਾ ਅਪਮਾਨ ਕਰਨਾ ਸਾਡਾ ਫਰਜ਼ ਨਹੀਂ ਹੈਗਾ। ਵੇਦ ਵਿਆਸ ਔਰ ਸੁਖਦੇਵ ਜੀ, ਇਹਨਾਂ ਸਾਰਿਆਂ ਦੇ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਏ ਹੋਏ ਆ ਔਰ ਬੜੇ ਸਤਿਕਾਰ ਦੇ ਨਾਲ ਵੀ ਆਏ ਹੋਏ ਆ। ਅਸੀਂ ਉਹਨਾਂ ਦਾ ਅਪਮਾਨ ਨਹੀਂ ਕਰਨ ਦੀ ਸੋਚ ਸਕਦੇ। ਔਰ ਦੇਖਿਆ ਜਾਏ, ਗੱਲ ਨੂੰ ਸਮਝੋ ਮੇਰੇ ਨੂੰ, ਉਹ ਪੁਰਾਣੇ ਵੈਦਿਕ ਰਿਸ਼ੀ, ਉਹਨਾਂ ਵਿੱਚੋਂ ਸਭ ਤੋਂ ਮਹਾਨ ਮੰਨੇ ਗਏ ਆ ਵੇਦ ਵਿਆਸ ਜੀ। ਉਹਨਾਂ ਦਾ ਨਾਮ ਸੀ ਕ੍ਰਿਸ਼ਨ ਦਵੈਪਾਇਨ। 2 ਮਿੰਟ ਵਾਸਤੇ ਸੋਚ ਕੇ ਦੇਖੋ, ਅਸੀਂ ਇੱਥੇ ਬੈਠੇ ਹੋਏ ਹਾਂ, ਇੱਥੇ ਵੇਦ ਵਿਆਸ ਜੀ ਆ ਜਾਣ ਔਰ ਉੱਥੇ ਇੱਕ ਹੋਰ ਗਰੁੱਪ ਬੈਠਾ ਹੋਵੇ ਜਿਹੜਾ ਸਿੱਖਾਂ ਦਾ ਗਰੁੱਪ ਨਾ ਹੋਵੇ, ਵੇਦ ਵਿਆਸ ਦੀ ਸ਼ਕਲ ਕਿਹਦੇ ਨਾਲ ਮਿਲਦੀ ਹੋਏਗੀ? ਸੋਚ ਕੇ ਦੇਖਿਓ, ਦਾੜ੍ਹੀ ਔਰ ਜੂੜੇ ਕਰਕੇ ਕਿਹਦੇ ਨਾਲ ਮਿਲਦੀ ਹੋਏਗੀ ਸ਼ਕਲ?
ਸਿੱਖਾਂ ਨਾਲ ਮਿਲਦੀ।
ਸਿੱਖਾਂ ਨਾਲ ਮਿਲਦੀ ਹੋਏਗੀ। ਸਾਡੀਆਂ ਪਰੰਪਰਾਵਾਂ ਅੱਜ ਵੀ ਵੇਦ ਵਿਆਸ ਜੀ ਔਰ ਜਿਹੜੇ ਪੁਰਾਣੇ ਰਿਸ਼ੀ ਹੋਏ ਆ ਨਾ, ਸਾਡੀਆਂ ਪਰੰਪਰਾਵਾਂ ਉਹਨਾਂ ਦੇ ਨਾਲ ਜ਼ਿਆਦਾ ਨੇੜੇ ਅੱਜ ਵੀ। ਮੈਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰਦਾ, ਮੈਂ ਤੁਹਾਨੂੰ
ਜਿੰਨੇ ਵੀ ਰਿਸ਼ੀ ਮੁਨੀ ਸੀ ਪਹਿਲਾਂ ਉਹ ਇਦਾਂ ਹੀ ਰੱਖਦੇ ਸੀ ਕੇਸ ਤੇ ਦਾੜ੍ਹੀ ਰੱਖ ਕੇ।
ਕੇਸ ਤੇ ਦਾੜ੍ਹੀ ਰੱਖਦੇ ਸੀ। ਸਭ ਤੋਂ ਵੱਡੀ ਗੱਲ, ਜਦੋਂ ਰਿਸ਼ੀ ਮੁਨੀਆਂ ਤੋਂ ਵੀ ਪੁਰਾਣੇ ਜਿਹੜੇ ਲੋਕ ਹੋਏ ਆ, ਜਿਨ੍ਹਾਂ ਨੂੰ ਅੱਜ ਕੱਲ੍ਹ ਦੇ ਅਸੀਂ ਕਹਿ ਦਿੰਦੇ ਹਾਂ ਵੀ ਦੇਵਤੇ ਸੀਗੇ ਰਿਗਵੈਦਿਕ ਕਾਲ ਦੇ, ਉਹ ਵੀ ਕੇਸ਼ਧਾਰੀ ਹੋਇਆ ਕਰਦੇ ਸੀ।
ਹਾਂਜੀ, ਦੱਸ ਦਿੰਦੇ।
ਇੱਕ ਸੁਭਾਵਿਕ ਜਿਹੀ ਗੱਲ ਹੈ ਜੀ, ਰਾਮਚੰਦਰ ਜਾਂਦੇ ਆ ਬਨਵਾਸ ਦੇ ਵਿੱਚ, ਲਕਸ਼ਮਣ ਜੀ ਵੀ ਨਾਲ ਜਾਂਦੇ, ਸੀਤਾ ਵੀ ਜਾਂਦੇ, ਠੀਕ ਹੈ। ਵਾਲਮੀਕੀ ਰਮਾਇਣ ਦੇਖੋ, ਬਿਲਕੁਲ ਕਲੀਅਰ ਹੈਗਾ ਕਿ ਜਦੋਂ ਅਯੋਧਿਆ ਤੋਂ ਬਾਹਰ ਨਿਕਲਦੇ ਆ, ਜੰਗਲ 'ਚ ਪ੍ਰਵੇਸ਼ ਕਰਦੇ ਆ, ਤਾਂ ਉਹ ਸਿਰ ਦੇ ਉੱਤੇ ਕੇਸ਼ਾਂ ਦਾ ਜੂੜਾ ਬਣਾਉਂਦੇ, ਬਕਾਇਦਾ ਜੂੜਾ ਬਣਾਉਂਦੇ। ਜੂੜਾ ਬਣਾਉਂਦੇ ਤਾਂ ਲਕਸ਼ਮਣ ਜੀ ਵੀ ਇਦਾਂ ਹੀ ਕਰਦੇ ਆ। ਸੋਚਣ ਵਾਲੀ ਗੱਲ ਆ ਵੀ ਕੇਸ, ਸਿਰ ਦੇ ਵਾਲ ਸੰਭਾਲਣ ਵਾਸਤੇ ਤਾਂ ਉਹਨਾਂ ਨੇ ਜੂੜਾ ਕਰ ਲਿਆ, ਮੂੰਹ ਤੇ ਕੀ ਉਹ ਸ਼ੇਵ ਕਰਦੇ ਸੀ?
ਕਿ ਅਸੀਂ ਕੋਈ ਵੀ ਅਗਰ ਪ੍ਰੋਗਰਾਮ ਬਣਾਉਂਦੇ ਹਾਂ ਪ੍ਰਚਾਰ ਦਾ, ਪੰਥ ਦੇ ਪ੍ਰਚਾਰ ਦਾ ਅਤੇ ਧਰਮ ਦੇ ਪ੍ਰਚਾਰ, ਦੋ ਅਲੱਗ-ਅਲੱਗ ਚੀਜ਼ਾਂ ਹੁੰਦੀਆਂ।
ਹਾਂਜੀ ਹਾਂਜੀ।
ਪੰਥ ਅਤੇ ਧਰਮ ਦੋ ਵੱਖਰੀਆਂ ਚੀਜ਼ਾਂ ਹੁੰਦੀਆਂ। ਇਹਦੇ ਪ੍ਰਚਾਰ ਕਰਨ ਦੇ ਵਿੱਚ ਜਾਂ ਸਾਡੇ ਗੁਰੂਆਂ ਬਾਰੇ ਅਗਰ ਗਲਤ ਟਿੱਪਣੀਆਂ ਕੀਤੀਆਂ ਜਾਂਦੀਆਂ, ਉਹਨਾਂ ਟਿੱਪਣੀਆਂ ਦੇ ਸੰਬੰਧ ਵਿੱਚ ਅਗਰ ਅਸੀਂ ਆਪਣੀਆਂ ਟਿੱਪਣੀਆਂ ਦਿੰਦੇ ਹਾਂ, ਇਹ ਕਰਨ ਲੱਗਿਆਂ ਅਸੀਂ ਆਪਣੇ ਪੁਰਾਣੇ ਜਿਹੜੇ ਰਿਸ਼ੀ ਮੁਨੀ ਹੋਏ ਆ ਉਹਨਾਂ ਦਾ ਅਪਮਾਨ ਨਹੀਂ ਕਰਨਾ।
ਹੂੰ ਹੂੰ।
ਸਮਝ ਰਹੇ ਹੋ ਮੇਰੀ ਗੱਲ, ਮੈਂ ਕੀ ਕਹਿ ਰਿਹਾ ਹਾਂ?
ਸਮਝ ਸਮਝ ਲਈ ਭਾਜੀ।
ਰਹੀ ਗੱਲ ਕਿ ਉਹ ਸਾਡਾ ਅਪਮਾਨ ਕਰ ਰਹੇ, ਤਾਂ ਬੇਸਿਕਲੀ ਸਾਡਾ ਅਪਮਾਨ ਨਹੀਂ ਹੈਗਾ। ਅੱਜ ਇੰਡੀਆ ਵਿੱਚ ਅਗਰ ਕੋਈ ਸਿੱਖਾਂ ਬਾਰੇ ਗਲਤ ਬੋਲ ਰਿਹਾ ਨਾ, ਤਾਂ ਇਸ ਚੀਜ਼ ਨੂੰ ਤੁਸੀਂ ਇਹ ਨਾ ਸੋਚੋ ਕਿ ਸਿੱਖੀ ਸਿਰਫ ਇੰਡੀਆ ਤੱਕ ਰਹਿ ਗਈ ਹੈ। ਸਾਨੂੰ ਵੀ ਇਸ ਮਾਈਂਡਸੈਟ ਤੋਂ ਬਾਹਰ ਜਾਣਾ ਪਏਗਾ। ਇੰਡੀਆ ਨੂੰ ਤਾਂ ਛੱਡੋ, ਅਸੀਂ ਪੰਜਾਬ ਤੋਂ ਵੀ ਬਾਹਰ ਨਹੀਂ ਨਿਕਲ ਪਾ ਰਹੇ। ਅਸੀਂ ਪੰਜਾਬੀ ਮਾਨਸਿਕਤਾ ਨਾ, ਅਸੀਂ ਇਸ ਤੋਂ ਵੀ ਬਾਹਰ ਨਹੀਂ ਨਿਕਲ ਪਾ ਰਹੇ ਹੈਗੇ। ਤੁਸੀਂ ਇਹ ਕੁਝ ਕੁ ਬੰਦੇ ਜਿਹੜੇ ਆ ਨਾ, ਕੁਝ 100 ਬੰਦੇ ਹੋਣਗੇ ਜਿਹੜੇ ਸਾਡੇ ਖਿਲਾਫ ਬੋਲਦੇ ਆ ਇੰਟਰਨੈਟ ਦੇ ਉੱਤੇ,
ਹੂੰ।
ਕੁਝ ਕੁ 100 ਬੰਦੇ ਹੀ ਹੋਣਗੇ ਨਾ। ਤੁਸੀਂ ਉਹਨਾਂ ਹਜ਼ਾਰਾਂ ਹਿੰਦੂਆਂ ਨੂੰ ਦੇਖੋ ਜਿਹੜੇ ਸਾਡੇ ਗੁਰੂਆਂ ਦੀ ਰਿਸਪੈਕਟ ਕਰ ਰਹੇ ਆ।
ਰਿਸਪੈਕਟ ਕਰਦੇ।
ਉਹਨਾਂ ਹਜ਼ਾਰਾਂ ਹਿੰਦੂਆਂ ਨੂੰ ਦੇਖੋ, ਤੁਸੀਂ ਉਹਨਾਂ ਹਜ਼ਾਰਾਂ ਹਿੰਦੂਆਂ ਨੂੰ ਦੇਖੋ ਜੋ ਸਾਨੂੰ ਸਾਰੇ ਸਿੱਖਾਂ ਨੂੰ ਪਿਆਰ ਕਰਦੇ।
ਬਿਲਕੁਲ।
ਤੁਸੀਂ ਉਹਨਾਂ ਹਿੰਦੂਆਂ ਨੂੰ ਦੇਖੋ ਜਿਹੜੇ ਪੰਜਾਬ ਤੋਂ ਬਹੁਤ ਦੂਰ ਰਹਿੰਦੇ ਆ, ਲੇਕਿਨ ਉਹਨਾਂ ਨੇ ਇੱਕ ਆਪਣਾ, ਮੇਰੀ ਜਾਣਕਾਰੀ 'ਚ ਹੈ, ਉਹਨਾਂ ਨੇ ਇੱਕ ਆਪਣਾ ਨਿਯਮ ਬਣਾਇਆ ਹੋਇਆ ਕਿ ਸਾਲ 'ਚ ਇੱਕ ਵਾਰ ਅਸੀਂ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਹੈ।
ਔਰ ਸਾਨੂੰ ਸਾਲ ਸਾਲ ਹੋ ਜਾਂਦੇ ਨੇ।
ਅਸੀਂ ਕਿੰਨੇ ਕਿੰਨੇ ਸਾਲ ਨਹੀਂ ਜਾ ਪਾਉਂਦੇ, ਪੰਜਾਬ 'ਚ ਹੀ ਰਹਿੰਦੇ ਆ।
ਹੂੰ।
ਤਾਂ ਅਸੀਂ ਉਹਨਾਂ ਹਿੰਦੂਆਂ ਨੂੰ ਦੇਖੀਏ ਜਿਹੜੇ ਹਿੰਦੂ ਸਾਨੂੰ ਪਿਆਰ ਕਰ ਰਹੇ ਆ, ਅਸੀਂ ਉਹਨਾਂ ਹਿੰਦੂਆਂ ਨੂੰ ਦੇਖੀਏ ਜਿਹੜਾ ਸਾਡਾ ਸਤਿਕਾਰ ਕਰ ਰਹੇ ਆ। ਮੈਨੂੰ ਹਿੰਦੂਆਂ, ਐਸੇ ਐਸੇ ਹਿੰਦੂਆਂ ਦੇ ਮੈਸੇਜ ਆਉਂਦੇ ਜਿਹੜੇ ਦੱਖਣ ਵਿੱਚ ਰਹਿੰਦੇ ਹੈਗੇ ਆ, ਉਹ ਸਿਰਫ ਸਾਡੀ ਫੋਟੋ ਦੇਖ ਕੇ ਖੁਸ਼ ਹੋ ਜਾਂਦੇ ਆ। ਪੋਜ਼ੀਟਿਵ ਚੀਜ਼ ਨੂੰ
ਅੱਜ ਵੀ ਨਾਡਾ ਸਾਹਿਬ ਜਾਓ ਨਾ ਤੇ ਹਿੰਦੂ ਜ਼ਿਆਦਾ ਆਉਂਦੇ ਨੇ।
ਬਹੁਤ ਆਉਂਦੇ ਹੈਗੇ ਆ। ਦਰਬਾਰ ਸਾਹਿਬ ਦੇਖੋ ਕਿੰਨੇ ਹਿੰਦੂ ਮੁਸਲਮਾਨ ਆਉਂਦੇ ਹੈਗੇ ਆ।
ਦਰਬਾਰ ਸਾਹਿਬ ਬਹੁਤ ਹੈ।
ਤੁਸੀਂ ਦੇਖੋ ਪਾਕਿਸਤਾਨ ਦੇ ਵਿੱਚ ਇੱਕ ਸੂਬਾ ਹੈ ਖੈਬਰ ਪਖਤੂਨਖਵਾ, ਇਹਨੂੰ ਪਹਿਲਾਂ ਫਰੰਟੀਅਰ ਕਿਹਾ ਕਰਦੇ ਸੀ, ਸੂਬਾ ਸਰਹੱਦ ਵੀ ਕਿਹਾ ਕਰਦੇ ਸੀ, ਜਿੱਥੇ ਤਾਲਿਬਾਨ ਦਾ ਅੱਜਕੱਲ੍ਹ ਕਾਫੀ ਜ਼ੋਰ ਮੰਨਿਆ ਜਾਂਦਾ। ਮਿਲਟਰੀ, ਪਾਕਿਸਤਾਨ ਦੀ ਮਿਲਟਰੀ ਉਹਨਾਂ ਤਾਲਿਬਾਨ ਦੇ ਖਿਲਾਫ ਆਪਰੇਸ਼ਨ ਚਲਾ ਰਹੀ ਹੈ।
ਹਾਂਜੀ ਹਾਂਜੀ।
ਤਾਲਿਬਾਨ ਦੇ ਪੱਖ ਦਾ ਲੀਡਰ ਹੈ, ਉਹਦਾ ਨਾਮ ਮੇਰੇ ਦਿਮਾਗ ਚੋਂ ਨਿਕਲ ਰਿਹਾ, ਮੌਲਾਨਾ ਫਜ਼ਲੁਰ ਰਹਿਮਾਨ।
ਅੱਛਾ ਜੀ।
ਉਹ ਦਾੜੀ ਹੈ ਪਠਾਣਾ, ਜੋ ਪਖਤੂਨ ਜਿਹੜੇ ਪੱਗ ਬੰਨ੍ਹਦੇ ਸਿਰ ਤੇ, ਉਸ ਤਰ੍ਹਾਂ ਦੀ ਪੱਗ ਬੰਨ੍ਹਦੇ ਹਮੇਸ਼ਾ ਹੀ, ਇਹ ਨਹੀਂ ਕਦੀ ਕਦੀ, ਹਮੇਸ਼ਾ ਹੀ। ਮੌਲਾਨਾ ਹੈਗੇ ਉੱਥੇ ਦੇ, ਮੈਂਬਰ ਪਾਰਲੀਮੈਂਟ ਵੀ ਰਹੇ ਪਾਕਿਸਤਾਨ ਦੇ ਵਿੱਚ। ਔਰ ਤਾਲਿਬਾਨ ਸਾਰਿਆਂ ਨੂੰ ਪਤਾ ਹੈਗਾ ਕਿ ਸੁੰਨੀ ਮੁਸਲਿਮ ਵਿਚਾਰਧਾਰਾ ਨੂੰ ਮੰਨਦੇ ਆ, ਬੜੇ ਕੱਟੜ ਮੁਸਲਮਾਨ ਮੰਨੇ ਜਾਂਦੇ ਆ।
ਅੱਛਾ।
ਉਹਨਾਂ ਦੇ ਹਮਾਇਤੀ ਲੀਡਰ ਮੌਲਾਨਾ ਫਜ਼ਲੁਰ ਰਹਿਮਾਨ ਦੀ ਗੱਲ ਕਰ ਰਿਹਾ, ਉਹ ਵੀ ਜਦੋਂ ਪਿਛਲੀ ਵਾਰ ਇੰਡੀਆ ਆਏ ਸੀ, ਦਰਬਾਰ ਸਾਹਿਬ ਗਏ ਸੀ, ਅੰਮ੍ਰਿਤਸਰ ਸਾਹਿਬ।
ਜਿੱਥੇ ਸ਼੍ਰੋਮਣੀ ਕਮੇਟੀ ਨੇ ਆਪਣੇ ਆਫਿਸ ਦੇ ਵਿੱਚ ਸਨਮਾਨ ਕੀਤਾ, ਉਸ ਟਾਈਮ ਅਕਾਲ ਤਖਤ ਦੇ ਜਥੇਦਾਰ ਸੀਗੇ, ਉਹਨਾਂ ਨੇ ਵੀ ਉਹਨਾਂ ਨੂੰ ਸਨਮਾਨ ਦਿੱਤਾ। ਅਗਰ ਉਹ ਇੰਨੇ ਕੱਟੜ, ਜਿਨ੍ਹਾਂ ਨੂੰ ਸਾਡੇ ਤਾਂ ਅਸੀਂ ਇੰਡੀਆ ਦੇ ਵਿੱਚ ਮੰਨਦੇ ਹਾਂ ਕਿ ਉਹ ਲੋਕ ਬੜੇ ਕੱਟੜ ਹੈਗੇ ਆ, ਉਹ ਵੀ ਆ ਕੇ ਉਸ ਅਸਥਾਨ ਨੂੰ ਸਨਮਾਨ ਦਿੰਦੇ ਆ, ਤੇ ਅਸੀਂ ਉਹ ਕੁਝ ਕੁ ਮੁੱਠੀ ਭਰ ਜਿਹੜੇ ਲੋਕ ਉਹ ਸਾਡੇ ਗੁਰੂਆਂ ਦਾ ਅਪਮਾਨ ਕਰ ਰਹੇ ਆ, ਸਾਡੇ ਇਤਿਹਾਸ ਬਾਰੇ ਜਾਣ ਬੁੱਝ ਕੇ ਗਲਤ ਲਿਖ ਰਹੇ ਆ, ਉਹਨਾਂ ਨੂੰ ਦੇਖ ਕੇ ਅਸੀਂ ਆਪਣਾ ਪੇਸ਼ੈਂਸ ਗਵਾ ਦਈਏ, ਆਪਣਾ ਪੀਸ ਆਫ ਮਾਈਂਡ ਗਵਾ ਦਈਏ, ਇਹ ਸਾਡੇ ਕੋਲ ਸਿਆਣਪ ਨਹੀਂ ਹੈ। ਅਸੀਂ ਉਹਨਾਂ ਹਜ਼ਾਰਾਂ, ਉਹਨਾਂ ਲੱਖਾਂ ਹਿੰਦੂਆਂ ਨੂੰ ਦੇਖਣਾ ਜਿਹੜੇ ਲੋਕ ਸਾਡਾ ਸਤਿਕਾਰ ਕਰ ਰਹੇ ਆ, ਸਾਡੇ ਗੁਰੂਆਂ ਦਾ। ਉਹ ਇਹ ਨਹੀਂ ਸੋਚਦੇ ਵੀ ਇਹ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਗੁਰੂ ਆ, ਉਹ ਕਹਿੰਦੇ ਨਹੀਂ, ਇਹ ਸਾਡੇ ਗੁਰੂ ਹੈਗੇ ਆ ਤੇ ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਮਿਰਜ਼ਾਈ ਮੁਸਲਮਾਨ ਵੀ ਕਹਿੰਦੇ ਆ, ਉਹਨਾਂ ਦੀ ਵੀਡੀਓ ਵੀ ਮਿਲਦੀ ਹੈਗੀ, ਉਹ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਮੁਸਲਮਾਨ ਸੀ। ਦਲੀਲਾਂ ਦਿੰਦੇ, ਉਹਨਾਂ ਦੀ ਵੀਡੀਓ ਵੀ ਮਿਲਦੀ ਹੈ, ਦਲੀਲਾਂ ਦਿੰਦੇ ਆ ਕਿ ਆਹ ਦੇਖੋ ਦੇਖੋ, ਆਪਣੇ ਅਲੱਗ-ਅਲੱਗ ਦਲੀਲਾਂ ਦੇ ਗੁਰੂ ਨਾਨਕ ਦੇਵ ਜੀ ਮੁਸਲਮਾਨ ਸੀ। ਗੁਰੂ ਨਾਨਕ ਦੇਵ ਜੀ ਮੁਸਲਮਾਨ ਸੀ ਜਾਂ ਨਹੀਂ ਸੀ, ਉਸ ਵਿਵਾਦ ਨੂੰ ਛੱਡੋ, ਲੇਕਿਨ ਇਸ ਗੱਲ ਤੋਂ ਸਾਨੂੰ ਇੱਕ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਕਿ ਉਹ ਅਸਲ 'ਚ ਗੁਰੂ ਨਾਨਕ ਦੇਵ ਜੀ ਦਾ ਅਪਮਾਨ ਨਹੀਂ ਕਰ ਰਹੇ, ਉਹ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਸਮਝ ਰਹੇ।
ਰਿਸਪੈਕਟ ਦੇ ਰਹੇ, ਆਪਣਾ ਸਮਝ ਰਹੇ।
ਆਪ ਤਾਂ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਪਿਛਲੀ ਵਾਰ ਵੀ ਮੈਂ ਤੁਹਾਨੂੰ ਕਿਹਾ ਸੀਗਾ, ਮੈਂ ਹੋਰ ਵੀ ਹਰ ਜਗ੍ਹਾ ਤੇ ਜਾ ਕੇ ਇਹ ਗੱਲ ਕਹਿੰਦਾ ਹੈਗਾ ਆ ਕਿ ਇੱਕ ਤਾਂ ਇਹ ਦਿਮਾਗ ਵਿੱਚੋਂ ਕੱਢ ਦੇਵੋ ਕਿ ਧਰਤੀ ਉੱਤੇ ਕੋਈ ਰਹਿਣ ਵਾਲਾ ਬੰਦਾ ਸੂਰਜ ਦੀ ਬੇਇੱਜ਼ਤੀ ਕਰ ਸਕਦਾ। ਗੁਰੂ ਨਾਨਕ ਇੰਨੇ ਉੱਤੇ ਹੈਗੇ ਆ, ਗੁਰੂ ਗੋਬਿੰਦ ਸਿੰਘ ਇੰਨੇ ਉੱਤੇ ਹੈਗੇ ਆ, ਗੁਰਬਾਣੀ ਐਡੀ ਉੱਚੀ ਹੈਗੀ ਆ ਕਿ ਇਹ ਕੁਝ ਇੱਕ ਪੋਲੀਟੀਕਲ ਟਾਈਪ ਦੇ ਲੋਕ ਪੂਰੀ ਦੁਨੀਆ ਦੇ ਵਿੱਚ ਵੀ ਅਗਰ ਰਲ ਮਿਲ ਜਾਣ, ਸਾਡੇ ਗੁਰੂਆਂ ਦੀ ਬੇਇੱਜ਼ਤੀ ਨਹੀਂ ਕਰ ਸਕਦੇ। ਉਹ ਗੁਰੂ ਔਰ ਸਾਡੀ ਗੁਰਬਾਣੀ, ਧਰਮ, ਇਹ ਮਾਨ ਅਤੇ ਅਪਮਾਨ ਇਹਨਾਂ ਤੋਂ ਬਹੁਤ ਉੱਪਰ ਹੈ। ਅਸੀਂ ਸਾਰੀ ਦੀ ਉਸਤਤ ਕਰਨ ਲੱਗ ਜਾਈਏ, ਸੂਰਜ ਦੀ ਉਸਤਤ ਕਰਨ ਲੱਗ ਜਾਈਏ ਕਿ ਤੂੰ ਕਿੰਨਾ ਵੱਡਾ ਹੈ, ਤੂੰ ਕਰੋੜਾਂ ਅਰਬਾਂ ਸਾਲਾਂ ਤੋਂ ਸੂਰਜ ਹੋ ਗਿਆ, ਧਰਤੀ ਨੂੰ ਔਰ ਬਾਕੀ ਗ੍ਰਹਿਾਂ ਉੱਤੇ ਤੂੰ ਰੋਸ਼ਨੀ ਦੇ ਰਿਹਾ, ਤਾਂ ਸੂਰਜ ਨੇ ਉਹਦੇ ਨਾਲ ਫੁੱਲ ਨਹੀਂ ਜਾਣਾ, ਸੂਰਜ ਨੇ ਉਹਦੇ ਨਾਲ ਵੱਡਾ ਨਹੀਂ ਹੋਣਾ। ਤੇ ਅਸੀਂ ਸੂਰਜ ਨੂੰ ਨਿੰਦਾ ਕਰਨ ਲੱਗ ਜਾਈਏ ਵੀ ਤੂੰ ਤਾਂ ਲੋਕਾਂ ਨੂੰ ਐਵੇਂ ਸਾੜੀ ਜਾਂਦਾ, ਗਰਮੀ ਕਰਦਾ, ਪਾਣੀ ਸੁੱਕ ਜਾਂਦਾ ਸਰੋਵਰਾਂ ਦੇ, ਤਾਂ ਉਹਦੇ ਨਾਲ ਸੂਰਜ ਨੇ ਛੋਟਾ ਨਹੀਂ ਹੋ ਜਾਣਾ। ਤਾਂ ਸਾਡੇ ਜਿਹੜੀ ਗੁਰਬਾਣੀ ਹੈ, ਸਾਡੇ ਗੁਰੂ ਸਾਹਿਬਾਨ ਹਨ ਅਤੇ ਭਗਤ ਸਾਹਿਬਾਨ ਵੀ, ਉਹ ਸਾਰੇ ਇਸ ਮਾਨ ਅਪਮਾਨ ਤੋਂ ਬਹੁਤ ਉੱਪਰ ਹੈਗੇ। ਮਾਨ ਅਪਮਾਨ ਸਾਨੂੰ ਆਪਣਾ ਮਹਿਸੂਸ ਹੁੰਦਾ ਹੈ। ਤੁਸੀਂ ਗੁਰਮਤਿ ਅਨੁਸਾਰ ਆਪਣਾ ਜੀਵਨ ਚੱਲੋ, ਗੁਰਮਤਿ ਅਨੁਸਾਰ ਜੋ ਗੁਰੂ ਦੀ ਮੱਤ ਹੈ ਨਾ, ਉਹਨੂੰ ਮੰਨੋ। ਜਦ ਤੁਸੀਂ ਗੁਰੂ ਦੀ ਮੱਤ ਮੰਨੋਗੇ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਮਾਨ ਅਪਮਾਨ ਕੁਛ ਨਹੀਂ। ਗੁਰਬਾਣੀ 'ਚ ਇੱਕ ਨਹੀਂ ਕਿੰਨੀ ਜਗ੍ਹਾ ਤੇ ਐਸੇ ਵਚਨ ਆਉਂਦੇ ਆ, ਐਸੇ ਫਰਮਾਨ ਆਉਂਦੇ ਆ ਗੁਰਬਾਣੀ ਦੇ। ਗੁਰਬਾਣੀ ਕਹਿੰਦੀ ਕਿ ਜੋ ਭਗਤ ਹੈ, ਜੋ ਬ੍ਰਹਮ ਗਿਆਨੀ ਹੈ, ਉਹ ਮਾਨ ਅਪਮਾਨ ਦੋਨਾਂ ਤੋਂ ਉੱਪਰ ਹੈ। ਅੱਜ ਵਾਲੀ ਅਸੀਂ ਗੱਲ ਸਮੇਟਦੇ ਹਾਂ, ਪਿਛਲੀ ਵਾਰ ਸ਼ੁਰੂ ਕੀਤੀ ਸੀਗੀ।
ਮੁੱਖ ਦੀ ਗੱਲ ਅਸੀਂ ਇਹਨੂੰ ਲੈ ਕੇ ਆਈਏ, ਉਹ ਇਹ ਹੈਗੀ ਹੈ ਕਿ ਇੰਟਰਨੈਟ ਉੱਤੇ ਬਹੁਤ ਪ੍ਰਚਾਰ ਹੁੰਦਾ ਸਾਡੇ ਗੁਰੂਆਂ ਦੇ ਪ੍ਰਤੀ, ਸਾਡੇ ਪੰਥ ਦੇ ਪ੍ਰਤੀ, ਪਲੱਸ ਧਰਮ ਪ੍ਰਤੀ।
ਹਾਂਜੀ।
ਮੇਰਾ ਇਹ ਵਿਚਾਰ ਰਿਹਾ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਰਿਹਾ ਕਿ ਅਗਰ ਕੋਈ ਸਾਡੇ ਗੁਰੂਆਂ ਦਾ ਅਪਮਾਨ ਕਰਦਾ, ਅਗਰ ਕੋਈ ਵਿਅਕਤੀ ਜਾਂ ਕੁਝ ਗਰੁੱਪ ਜਿਹੜਾ ਵਿਅਕਤੀਆਂ ਦਾ, ਤਾਂ ਉਹਦਾ ਮਤਲਬ ਇਹ ਨਹੀਂ ਕਿ ਅਸੀਂ ਤੈਸ਼ ਵਿੱਚ ਆ ਕੇ, ਗੁੱਸੇ ਵਿੱਚ ਆ ਕੇ ਉਹਨਾਂ ਦੇ ਰਿਸ਼ੀਆਂ ਮੁਨੀਆਂ, ਉਹਨਾਂ ਦੇ ਅਵਤਾਰਾਂ ਦਾ ਅਪਮਾਨ ਕਰਨਾ ਸ਼ੁਰੂ ਕਰ ਦਈਏ। ਜੇ ਕੋਈ ਸਾਨੂੰ ਗਾਲ ਕੱਢ ਰਿਹਾ, ਅਸੀਂ ਉਸ ਨੂੰ ਤਾਂ ਸਜ਼ਾ ਦਈਏ, ਪਰ ਇਹ ਨਹੀਂ ਕਿ ਉਸ ਦੀ ਧੀ ਭੈਣ ਨੂੰ ਗਾਲ ਕੱਢਣ ਲੱਗ ਜਾਈਏ ਜਾਂ
ਹਾਂਜੀ।
ਹੂੰ ਹੂੰ।
ਉਸਦੇ ਮਾਂ-ਬਾਪ ਨੂੰ ਗਾਲ ਕੱਢਣ ਲੱਗ ਜਾਈਏ। ਇਹ ਸਾਡਾ ਵੈਸੇ ਵੀ ਸਾਡਾ ਧਰਮ, ਸਾਡਾ ਪੰਥ ਸਾਨੂੰ ਇਹ ਚੀਜ਼ਾਂ ਅਲਾਉ ਨਹੀਂ ਕਰਦਾ।
ਅਲਾਉ ਨਹੀਂ ਕਰਦਾ।
ਅਸੀਂ ਇਸ ਥੱਲੇ ਮਤਲਬ ਗਿਰਨ ਵਾਲੇ ਗੱਲ ਨਹੀਂ ਅਸੀਂ ਕਰ ਸਕਦੇ। ਲੇਕਿਨ ਸਾਨੂੰ ਇੱਕ ਇਹ ਗੱਲ ਵੀ ਸਮਝਣੀ ਪੈਣੀ ਹੈ ਕਿ ਜਿਹੜੇ ਲੋਕ ਸਾਡੇ ਗੁਰੂਆਂ ਦੇ ਖਿਲਾਫ ਬੋਲ ਰਹੇ ਆ, ਉਹਨਾਂ ਨੂੰ ਆਪਣੇ ਸੰਪਰਦਾਇ, ਆਪਣੇ ਪੰਥ, ਆਪਣੇ ਧਰਮ ਦਾ ਉਹਨਾਂ ਨੂੰ ਕੁਝ ਨਹੀਂ ਪਤਾ ਹੈਗਾ। ਨਾਲ ਤੁਸੀਂ ਛੋਟੇ ਛੋਟੇ ਹੁੰਦੇ ਸੀਗੇ, ਬੱਚੇ ਹੁੰਦੇ ਸੀ, ਸਕੂਲ ਪੜ੍ਹਦੇ ਸੀ ਜਿਸ ਟਾਈਮ ਤੁਸੀਂ ਮੇਰੇ ਕੋਲ ਆਇਆ ਕਰਦੇ ਸੀ,
ਹਾਂਜੀ।
ਹਾਂਜੀ।
ਤੁਹਾਡੇ ਮੂੰਹ ਤੇ ਦਾੜੀਆਂ ਵੀ ਨਹੀਂ ਸੀਗੀਆਂ, ਸਕੂਲ 'ਚ ਜਾਇਆ ਕਰਦੇ ਸੀ ਤੁਸੀਂ, ਉਸ ਵੇਲੇ ਮੇਰੇ ਕੋਲ ਆਇਆ ਕਰਦੇ ਸੀ।
ਹੂੰ ਹੂੰ।
ਅੱਜ ਤੁਹਾਡੇ ਆਪਣੇ ਬੱਚੇ ਹੈਗੇ ਆ, ਔਰ ਬੱਚੇ ਵਿਆਹਣ ਦੀ ਐਸੀ ਸਥਿਤੀ 'ਚ ਪਹੁੰਚ ਗਏ ਵੀ ਬੱਚੇ ਵੀ ਹੁਣ ਵਿਆਹਣ ਵਾਲੀ ਸਥਿਤੀਆਂ 'ਚ ਆ ਗਏ ਤੁਹਾਡੇ।
ਹਾਂਜੀ ਹਾਂਜੀ। ਅੱਛਾ।
ਇਸ ਸਾਰੇ ਪਿਛਲੇ ਸਮੇਂ 'ਚ ਦੇਖੀਏ, ਇੰਨੇ ਸਾਲ ਬੀਤ ਗਏ ਆ, ਪੰਜਾਬ 'ਚ ਬੜਾ ਖਾੜਕੂ ਪੈਦਾ ਹੋਇਆ ਕਰਦਾ ਸੀ। ਮੈਂ 11 ਵਜੇ ਅਖਾੜਾ ਲਾਉਣ ਜਾਂਦਾ ਹੁੰਦਾ ਸੀਗਾ, ਰਾਤ ਨੂੰ ਵਾਪਸ ਆਉਂਦਾ ਸੀ।
ਉਸ ਟਾਈਮ ਹਾਂ।
ਮਿਲਟਰੀ ਕਿੰਨਾ ਪਰੇਸ਼ਾਨ ਕਰਦੇ ਸੀ, ਮੈਨੂੰ ਖੁਦ ਨੂੰ ਮਿਲਟਰੀ ਨੇ ਕਿੰਨੀ ਵਾਰ ਪਰੇਸ਼ਾਨ ਕੀਤਾ।
ਹੂੰ
ਸਾਡੇ ਘਰਾਂ 'ਚ ਆ ਕੇ ਮਿਲਟਰੀ ਤਲਾਸ਼ੀ ਲਿਆ ਕਰਦੇ ਸੀ, ਸਾਰੇ ਪੂਰੇ ਏਰੀਆ ਨੂੰ ਘੇਰ ਲੈਣਾ, ਨਾ ਕੋਈ ਬੰਦਾ ਬਾਹਰ ਜਾ ਸਕਦਾ, ਨਾ ਕੋਈ ਬਾਹਰੋਂ ਅੰਦਰ ਆ ਸਕਦਾ।
ਸਾਰੇ ਪਾਸੋਂ ਘੇਰ ਲੈਣ ਦੀ, ਕੋਈ ਬੰਦਾ ਬਾਹਰ ਨਹੀਂ ਜਾਣਾ, ਅੰਦਰ ਆ ਸਕਦਾ।
ਉਹ ਤਲਾਸ਼ੀ ਹੁੰਦੀ ਸੀਗੀ। ਔਰ ਜਿਹੜੇ ਉਹ ਆਰਮੀ ਮੈਨ ਜਿਹੜੇ ਹੁੰਦੇ ਸੀ, ਛੋਟੀ ਛੋਟੀ ਉਮਰ ਦੇ ਹੁੰਦੇ ਸੀ, ਉਹ ਬਜ਼ੁਰਗ ਚਿੱਟੀਆਂ ਦਾੜੀਆਂ ਵਾਲਿਆਂ ਦਾ ਅਪਮਾਨ ਕਰਦੇ ਸੀਗੇ, ਤੂੰ ਤੂੰ ਕਰਕੇ ਬੋਲਦੇ ਹੁੰਦੇ ਸੀ।
ਹੂੰ
ਸਾਨੂੰ ਸਾਰੇ ਦਿਨ ਯਾਦ ਹੈਗੇ ਆ, ਸਾਨੂੰ ਦਿਨ ਭੁੱਲਣੇ ਨਹੀਂ ਚਾਹੀਦੇ ਸਾਨੂੰ। ਪਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਇੰਨੇ ਸਾਲਾਂ ਦੇ ਵਿੱਚ ਅਸੀਂ ਖੁਦ ਅਧਿਆਤਮਕ ਰੂਪ ਵਿੱਚ, ਸਪਿਰਚੁਅਲ ਰੂਪ ਵਿੱਚ ਅਸੀਂ ਕੀ ਤਰੱਕੀ ਕੀਤੀ ਹੈ। ਕੀ ਅਸੀਂ ਇੰਨੇ ਸਮੇਂ ਦੇ ਵਿੱਚ ਕੀ ਅਸੀਂ ਗੁਰੂ ਇਤਿਹਾਸ ਨੂੰ ਗੁਰੂ ਇਤਿਹਾਸ ਦੇ ਸਹੀ ਸੰਦਰਭ ਦੇ ਵਿੱਚ ਸਮਝ ਸਕੇ ਹਾਂ? ਕੀ ਅਸੀਂ ਗੁਰਮਤਿ ਨੂੰ ਸਮਝ ਸਕੇ ਹਾਂ?
ਜੀ।
ਕੀ ਅਸੀਂ ਗੁਰਬਾਣੀ ਨੂੰ ਸਮਝ ਸਕੇ ਹਾਂ? ਫਿਰ ਜਿੰਨਾ ਅਸੀਂ ਸਮਝ ਸਕੇ ਹਾਂ, ਅਸੀਂ ਸਹੀ ਤਰੀਕੇ ਨਾਲ ਅੱਗੋਂ ਉਸ ਦਾ ਪ੍ਰਚਾਰ ਕਰ ਸਕੇ ਹਾਂ ਕਿ ਨਹੀਂ ਕਰ ਸਕੇ?
ਹੂੰ
ਸਾਨੂੰ ਪਤਾ ਸ਼ਰਾਬ ਪੀਣੀ ਮਾੜੀ ਗੱਲ ਹੈ, ਕੋਈ ਬੰਦਾ ਨਸ਼ੇ 'ਚ ਧੁੱਤ ਰਹਿੰਦਾ ਹੈਗਾ ਔਰ ਆਪਣੇ ਪਰਿਵਾਰ ਦੇ ਜੀਆਂ ਦਾ, ਆਪਣੇ ਬੱਚਿਆਂ ਦਾ ਖਰਚਾ ਨਹੀਂ ਸੰਭਾਲਦਾ, ਉਹ ਸਾਰਾ ਖਰਚਾ ਸ਼ਰਾਬ 'ਚ ਲਗਾਉਂਦਾ ਹੈ, ਤਾਂ ਉਹ ਗਲਤ ਕਰ ਰਿਹਾ, ਇਸ ਦਾ ਕੋਈ ਡਾਊਟ ਨਹੀਂ ਹੈ ਤੁਹਾਨੂੰ।
ਹੂੰ
ਲੇਕਿਨ ਅਗਰ ਕੋਈ ਐਸਾ ਬੰਦਾ ਮੈਨੂੰ ਮਿਲੇ ਔਰ ਮੈਂ ਉਸ ਬੰਦੇ ਨੂੰ ਜਾ ਕੇ ਗਾਲਾਂ ਕੱਢਣ ਲੱਗ ਜਾਵਾਂ ਕਿ ਤੂੰ ਤਾਂ ਗਲਤ ਕੰਮ ਕਰ ਰਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ, ਤੂੰ ਦਾਰੂ ਉੱਤੇ ਪੈਸਾ ਉਡਾ ਦਿੰਦਾ, ਬੱਚਿਆਂ ਦੀ ਪੜ੍ਹਾਈ ਤੇ ਕਿਉਂ ਨਹੀਂ ਲਗਾਉਂਦਾ, ਤੂੰ ਆਪਣੀ ਜਨਾਨੀ ਨੂੰ ਕਿਉਂ ਕੁੱਟਦਾ, ਕੀ ਉਹ ਮੇਰੇ ਇਸ ਤਰ੍ਹਾਂ ਗੰਦੇ ਤਰੀਕੇ ਨਾਲ ਬੋਲਣ ਨਾਲ, ਗੁੱਸੇ ਵਿੱਚ ਬੋਲਣ ਨਾਲ, ਜਾਂ ਮੈਂ ਉਹਦੇ ਥੱਪੜ ਮਾਰ ਦੇਵਾਂ, ਇਸ ਤਰ੍ਹਾਂ ਕਰਨਾ ਉਹ ਸਮਝ ਜਾਏਗਾ?
ਹੂੰ
ਨਹੀਂ।
ਨਹੀਂ ਸਮਝੇਗਾ। ਉਹ ਮੇਰਾ ਵੀ ਦੁਸ਼ਮਣ ਬਣ ਜਾਏਗਾ, ਪਲੱਸ ਉਹ ਮੇਰਾ ਜਿਹੜਾ ਗੁੱਸਾ ਹੈਗਾ ਆਪਣੇ ਬੱਚਿਆਂ ਤੇ ਆਪਣੀ ਔਰਤ ਉੱਤੇ ਉਤਾਰੇਗਾ। ਤਾਂ ਸਾਨੂੰ ਇਹ ਦੇਖਣਾ ਕਿ ਅਸੀਂ ਕਿਸ ਤਰੀਕੇ ਨਾਲ ਚੱਲੀਏ, ਪਿਆਰ ਨਾਲ ਚੱਲੀਏ, ਕੋਈ ਐਸਾ ਰਸਤਾ ਲੱਭੀਏ ਕੁਛ, ਉਹਦੀਆਂ ਅਗਰ ਕੋਈ ਸਮੱਸਿਆਵਾਂ ਹੈਗੀਆਂ ਉਹਦੀਆਂ ਸਮੱਸਿਆਵਾਂ ਨੂੰ ਹੱਲ ਕਰੀਏ ਤਾਂ ਉਹ ਸ਼ਰਾਬ ਛੱਡੇ। ਇਹ ਹੈ ਸਹੀ ਮਾਇਨਿਆਂ ਵਿੱਚ ਪ੍ਰਚਾਰ। ਇਹ ਪ੍ਰਚਾਰ ਨਹੀਂ ਹੈਗਾ ਕਿ ਫੜ ਕੇ ਕੁਟਾਪਾ ਚਾੜ ਦੋ। ਆਹ ਤਾਂ ਸੱਤ ਵਿੱਚ ਹੋਈ ਸੀ ਘਟਨਾ, ਪਤਾ?
ਹਾਂ।
ਉਹ ਬੰਦਾ 3 ਵੀਲਰ ਚਲਾਉਂਦਾ ਸੀ, ਸ਼ਰਾਬ ਪੀਂਦਾ ਸੀ ਬਹੁਤ ਜ਼ਿਆਦਾ।
ਅੱਛਾ ਜੀ।
ਉਹਦੀ ਜਿਹੜੀ ਪਤਨੀ ਸੀਗੀ ਉਹਨੇ ਅੰਮ੍ਰਿਤ ਛਕ ਲਿਆ। ਇਹ ਸਾਡੇ ਸਾਹਮਣੇ ਦੀਆਂ ਗੱਲਾਂ ਹੈਗੀਆਂ।
ਅੱਛਾ ਜੀ।
ਅੰਮ੍ਰਿਤ ਛਕ ਲਿਆ, ਪੰਜਾਬ 'ਚ ਖੜਕੂਵਾਦ ਸੀਗਾ। ਉਹਨੇ ਖੜਕੂ ਨੂੰ ਕਹਿ ਤਾ ਕਿ ਮੇਰਾ ਘਰ ਵਾਲਾ ਤਾਂ ਬਹੁਤ ਸ਼ਰਾਬ ਪੀਂਦਾ। ਉਹ ਆ ਗਏ ਜੀ ਉੱਥੇ, ਆ ਕੇ ਤੇ ਫੜ ਕੇ ਉਹਨੂੰ ਧੜਕਾਇਆ ਚੰਗੀ ਤਰ੍ਹਾਂ, ਤੂੰ ਸ਼ਰਾਬ ਛੱਡ ਦੇ, ਤੂੰ ਸ਼ਰਾਬ ਛੱਡ ਦੇ।
ਹੂੰ।
ਸੱਚੀ ਗੱਲ ਦੱਸ ਰਿਹਾ, ਉਹਨੇ ਪੀਤੀ ਹੋਈ ਸੀ ਉਸ ਵੇਲੇ। ਉਹ ਕਹਿੰਦਾ ਕੁੱਟ ਲਓ ਮੈਨੂੰ, ਕਹਿੰਦਾ ਜਿੰਨਾ ਮਰਜ਼ੀ ਕੁੱਟਣਾ, ਮੈਂ ਸ਼ਰਾਬ ਨਹੀਂ ਛੱਡਣੀ। ਅਗਰ ਉਹ ਨਿੰਮੋ ਜਣੀ ਹੋ ਕੇ ਚਲੇ ਗਏ। ਉਹਨੇ ਹੈਂ, ਉਹ ਕਹਿੰਦਾ ਮੈਂ ਛੱਡਣੀ ਨਹੀਂ, ਕਰ ਲਓ ਜੋ ਕਰਨਾ।
ਕੁੱਟਿਆ ਨੀ? ਕੁੱਟਿਆ ਨੀ? ਅੱਛਾ।
ਚਲੇ ਗਏ ਉਹ।
ਬੰਟੀ, ਬੰਟੀ ਵੀ ਯਾਦ ਆ ਗਿਆ ਜੀ।
ਤੁਸੀਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਨਸ਼ੇ ਵਿੱਚ ਧੁੱਤ ਰਹਿਣਾ ਬੁਰੀ ਗੱਲ ਹੈ।
ਬਾਈ।
ਉਹ ਬੰਦਾ ਕਿੰਨਾ ਮਤਲਬ ਬੁਰਾ ਹੈ ਕਿ ਸ਼ਰਾਬ ਉੱਤੇ ਦਾ ਪੈਸਾ ਲਗਾ ਰਿਹਾ ਪਰ ਆਪਣੇ ਬੱਚਿਆਂ ਦੀ ਪੜ੍ਹਾਈ ਉੱਤੇ ਪੈਸਾ ਨਹੀਂ ਲਗਾ ਰਿਹਾ। ਉਹ ਬੰਦਾ ਬੁਰਾ ਹੈ, ਪਰ ਉਸ ਬੰਦੇ ਨੂੰ ਵੀ ਤੁਸੀਂ ਡਰਾ ਧਮਕਾ ਕੇ ਸਹੀ ਰਸਤੇ ਤੇ ਨਹੀਂ ਲੈ ਕੇ ਆ ਸਕਦੇ ਬਈ। ਕਿਤੇ ਤੁਹਾਨੂੰ ਡਰਾਉਣ ਦੀ ਲੋੜ ਪੈ ਸਕਦੀ ਹੈ, ਜਿਵੇਂ ਬੱਚਿਆਂ ਨੂੰ ਡਰਾਇਆ ਜਾਂਦਾ, ਉਹ ਤਾਂ ਹੋਰ ਗੱਲ ਹੈਗੀ ਹੈ।
ਹਾਂਜੀ।
ਲੇਕਿਨ ਤੁਸੀਂ ਸੋਚੋ ਵੀ ਕਿਸੇ ਨੂੰ ਤੁਸੀਂ ਡਰਾ ਕੇ ਵੀ ਤੁਸੀਂ ਕਹੋ ਵੀ ਕਿਸੇ ਬੰਦੇ ਨੂੰ ਡਰਾਈਏ ਤੇ ਉਹ ਤੁਹਾਡਾ ਸਤਿਕਾਰ ਕਰਨ ਲੱਗ ਜੇ, ਤੁਹਾਡੇ ਗੁਰੂਆਂ ਦਾ ਸਤਿਕਾਰ ਕਰਨ ਲੱਗ ਜੇ, ਐਸਾ ਨਹੀਂ ਹੋ ਸਕਦਾ। ਤਾਂ ਅਸੀਂ ਪ੍ਰਚਾਰ ਕਰਨਾ ਹੈ। ਪਹਿਲੀ ਗੱਲ ਜਿਹੜੀ ਪਿਛਲੀ ਵਾਰ ਦੀ ਔਰ ਅੱਜ ਮੈਂ ਕੱਲ ਉਹ ਖਤਮ ਕਰ ਰਿਹਾ ਹੈਗਾ, ਉਹ ਇਹ ਹੈਗੀ ਹੈ ਕਿ ਤੁਸੀਂ ਜੇ ਕੋਈ ਸਾਡੇ ਗੁਰੂ ਦਾ ਅਪਮਾਨ ਕਰ ਰਿਹਾ, ਅਸੀਂ ਬਦਲੇ 'ਚ ਉਹਦੇ ਗੁਰੂ ਦਾ ਅਪਮਾਨ ਨਹੀਂ ਕਰਨਾ।
ਨਹੀਂ ਕਰਨਾ।
ਪਲੱਸ ਕਿ ਅਗਰ ਅਸੀਂ ਆਪਣੇ ਗੁਰੂ ਦਾ ਪ੍ਰਚਾਰ ਕਰਨਾ ਹੈ ਤਾਂ ਸਾਨੂੰ ਸਭ ਤੋਂ ਪਹਿਲਾਂ ਗੁਰੂ ਦੀ ਸਿੱਖਿਆ ਤੇ ਖੁਦ ਅਮਲ ਕਰਨਾ ਪਏਗਾ। ਮੈਂ ਖੁਦ ਤਾਂ ਸ਼ਰਾਬ ਪੀਤੀ ਹੋਵੇ, ਨਸ਼ੇ ਵਿੱਚ ਮੈਂ ਧੁੱਤ ਹੋਵਾਂ ਔਰ ਮੈਂ ਜਾ ਕੇ ਕਿਸੇ ਸ਼ਰਾਬੀ ਨੂੰ ਕਹਿ ਰਿਹਾ ਮੈਂ ਸ਼ਰਾਬ ਨਹੀਂ ਪੀਣੀ ਚਾਹੀਦੀ।
ਭਾਈ, ਇਧਰ ਹੀ ਗੱਲ ਅਸੀਂ ਰੁਕਦੀ ਨਹੀਂ ਸਾਡੇ ਕੋਲ। ਅੱਜ ਸਵੇਰੇ ਮੈਂ ਨਾ ਬੰਟੀ ਨੂੰ ਫੋਨ ਕਰਿਆ।
ਇਹ 2 ਮਿੰਟ ਮੈਨੂੰ ਦੱਸ, ਤੈਨੂੰ ਕਿੱਦਾਂ ਦਾ ਲੱਗੇਗਾ ਮੈਂ ਸ਼ਰਾਬ ਦੇ ਠੇਕੇ ਤੇ ਖੜਿਆ ਹੋਵਾਂ, ਹੱਥ ਵਿੱਚ ਮੇਰੇ ਫੜੀ ਹੋਵੇ ਸ਼ਰਾਬ ਦੀ ਬੋਤਲ, ਤੁਸੀਂ ਮੈਨੂੰ ਇੱਕ ਵਾਰ ਤਾਂ ਦੇਖ ਲਓ ਵੀ ਭਾਜੀ ਉੱਥੇ ਖੜੇ ਦਾਰੂ ਪੀ ਰਹੇ ਸੀਗੇ, ਜੇ ਨਹੀਂ ਵੀ ਪੀ ਰਹੇ ਦਾਰੂ ਹੱਥ 'ਚ ਫੜੀ ਸੀ, ਤੇ ਇੱਥੇ ਆ ਕੇ ਮੈਂ ਤੁਹਾਨੂੰ ਕਹਾਂ ਵੀ ਸ਼ਰਾਬ ਨਹੀਂ ਪੀਣੀ ਚਾਹੀਦੀ, ਤੁਹਾਡੇ ਦਿਮਾਗ ਤੇ ਮੇਰਾ ਕੀ ਅਸਰ ਹੋਏਗਾ?
ਹਾਂ। ਹਾਂ। ਇਹ ਸਾਨੂੰ ਹੂੰ।
ਪਹਿਲੀ ਗੱਲ ਤੁਸੀਂ ਮੇਰੇ ਕੋਲ ਹੀ ਨਹੀਂ ਆਓਗੇ। ਤੁਸੀਂ ਕਹੋਗੇ ਸ਼ਰਾਬੀ ਬੰਦਾ ਆਪ ਤਾਂ ਮੈਨੂੰ ਠੇਕੇ ਤੇ ਖੜਿਆ ਦੇਖਿਆ, ਅੱਜ ਇਹ ਸਾਨੂੰ ਕੀ ਪ੍ਰਚਾਰ ਕਰੇਗਾ। ਤਾਂ ਗੁਰਬਾਣੀ ਦਾ ਸਤਿਕਾਰ ਅਸੀਂ ਤਾਂ ਹੀ ਕਰ ਸਕਾਂਗੇ, ਗੁਰਬਾਣੀ ਦਾ ਪ੍ਰਚਾਰ ਅਸੀਂ ਤਾਂ ਹੀ ਕਰ ਸਕਾਂਗੇ ਜੇ ਅਸੀਂ ਗੁਰਬਾਣੀ ਦੇ ਉੱਤੇ ਖੁਦ ਵੀ ਅਮਲ ਕਰਾਂਗੇ। ਖੁਦ ਅਸੀਂ ਅਮਲ ਕਰਾਂਗੇ, ਫਿਰ ਅਸੀਂ ਦੇਖਾਂਗੇ ਕਿ ਕਿਵੇਂ ਪਿਆਰ ਦੇ ਨਾਲ ਅਸੀਂ ਅੱਗੋਂ ਇਸ ਦਾ ਸਮਾਜ ਦੇ ਵਿੱਚ ਪ੍ਰਚਾਰ ਕਰ ਸਕਦੇ ਹਾਂ। ਸਾਡਾ ਪੰਥ ਔਰ ਸਾਡੇ ਪੰਥ ਦੇ ਜਿਹੜੇ ਅੱਗੇ ਪਿਆਰੇ ਹੈਗੇ ਆ, ਉਹ ਵੀ ਹੈਗੇ ਜਿਹੜੇ ਭਗਤ ਨਾਮਦੇਵ ਜੀ ਨੂੰ ਮੰਨਦੇ ਆ, ਭਗਤ ਕਬੀਰ ਸਾਹਿਬ ਨੂੰ ਮੰਨਦੇ ਆ, ਭਗਤ ਰਵਿਦਾਸ ਜੀ ਨੂੰ ਮੰਨਦੇ ਆ।
ਹਾਂਜੀ ਹਾਂਜੀ।
ਉਹ ਸਾਡੇ ਹੀ ਅੰਗ ਹੈਗੇ ਆ। ਉਹ ਚਾਹੇ ਸਾਡੇ ਪੰਥ ਵਿੱਚ ਹੈਗੇ ਆ ਚਾਹੇ ਨਹੀਂ ਹੈਗੇ।
ਉਹਨਾਂ ਨੇ ਅੰਮ੍ਰਿਤ ਛਕਿਆ ਚਾਹੇ ਨਹੀਂ ਛਕਿਆ ਹੈਗਾ, ਪਰ ਉਹ ਸਾਡੇ ਅੰਗ ਹੈਗੇ ਆ, ਸਾਡੇ ਹੀ ਸਮਾਜ ਹੈਗਾ। ਅਸੀਂ ਹੁਕਮਨਾਮਾ ਲੈਂਦੇ ਹਾਂ ਗੁਰੂ ਗ੍ਰੰਥ ਸਾਹਿਬ ਵਿੱਚ, ਹੁਕਮਨਾਮਿਆਂ ਵਿੱਚ ਵੀ ਕਬੀਰ ਸਾਹਿਬ ਜੀ ਦੇ ਸ਼ਬਦ ਆਉਂਦੇ ਆ, ਭਗਤ ਰਵਿਦਾਸ ਜੀ ਦੇ ਸ਼ਬਦ ਆਉਂਦੇ ਆ, ਨਾਮਦੇਵ ਜੀ ਦੇ ਸ਼ਬਦ ਆਉਂਦੇ ਆ। ਤਾਂ ਸਾਡੇ ਲਈ ਉਹ ਜਦੋਂ ਹੁਕਮਨਾਮਾ ਆਉਂਦਾ ਭਗਤ ਨਾਮਦੇਵ ਜੀ ਦਾ, ਸਾਡੇ ਲਈ ਉਹ ਗੁਰੂ ਦਾ ਹੁਕਮ ਹੁੰਦਾ ਨਾ ਉਸ ਟਾਈਮ।
ਕਹਿ ਰਵਿਦਾਸ।
ਤਾਂ ਅਸੀਂ ਉਹਨਾਂ ਨੂੰ ਵੀ ਸਤਿਕਾਰ ਦੇਣਾ ਹੈ ਔਰ ਉਹਨਾਂ ਨੂੰ ਜਿਹੜੇ ਮੰਨਣ ਵਾਲੇ ਹੈਗੇ ਉਹਨਾਂ ਨੂੰ ਵੀ ਸਤਿਕਾਰ ਦੇਣਾ। ਜਿੱਥੇ ਸਾਨੂੰ ਮਿਲਣ, ਸਾਡਾ ਫਰਜ਼ ਬਣਦਾ ਹੈਗਾ ਕਿ ਉਹਨਾਂ ਨੂੰ ਗਲ ਨਾਲ ਲਾਈਏ।